ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲਟਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। Kahan Singh Nabha ਦੇ ਮਹਾਨ ਕੋਸ਼ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ ਹੈ। ਇਸ ਮਾਮਲੇ 'ਚ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ। ਯੂਨੀਵਰਸਿਟੀ ਦੇ ਵੀਸੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਡੀਨ ਅਕੈਡਮੀ, ਰਜਿਸਟਰਾਰ ਤੇ ਪ੍ਰਕਾਸ਼ਨ ਬਿਊਰੋ ਦੇ ਖਿਲਾਫ ਵੀ ਐਫ ਆਈ ਆਰ ਹੋਈ ਹੈ। ਪੰਜਾਬੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ ਦਰਅਸਲ ਮਹਾਨ ਕੋਸ਼ ਦਫਨਾਇਆ ਸੀ। ਮਹਾਨ ਕੋਸ਼ ਦੀਆਂ ਹਜ਼ਾਰਾਂ ਕਾਪੀਆਂ ਬਾਗਬਾਨੀ ਵਿਭਾਗ ਦੇ ਵਿੱਚ ਦੱਬੀਆਂ ਗਈਆਂ। ਮਹਾਨ ਕੋਸ਼ ਦਫਨਾਉਣ ਤੇ ਪੂਰਾ ਵਿਵਾਦ ਭਖਦਾ ਹੈ। ਵਿਦਿਆਰਥੀ ਤੇ ਸਿੱਖ ਵਿਦਵਾਨ ਬੋਲੇ ਕਿ ਇਸ ਦਾ ਸੰਸਕਾਰ ਹੋਣਾ ਚਾਹੀਦਾ ਸੀਗਾ, ਮਰਿਆਦਾ ਦੇ ਮੁਤਾਬਿਕ ਪੂਰਾ ਸੰਸਕਾਰ ਕਰਨਾ ਚਾਹੀਦਾ ਸੀਗਾ, ਪਰ ਇਹਨਾਂ ਨੂੰ ਦਫਨਾਇਆ ਗਿਆ, ਜਿਸ ਤੇ ਕਿ ਸਖਤ ਇਤਰਾਜ਼ ਵਿਦਿਆਰਥੀਆਂ ਦੇ ਵੱਲੋਂ ਵੀ ਜਤਾਇਆ ਜਾਂਦਾ ਹੈ। ਵੱਡਾ ਮੁੱਦਾ ਬਣਦਾ ਤੇ ਇਸ ਦੇ ਵਿਚਾਲੇ ਵੱਡਾ ਐਕਸ਼ਨ ਵੀ ਹੋਇਆ। ਮਾਮਲੇ ਦੇ ਵਿੱਚ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਸ਼ਰਮਾ ਜੁੜ ਚੁੱਕੇ ਨੇ। ਮਨੋਜ, Kahan Singh Nabha ਦੇ ਮਹਾਨ ਕੋਸ਼ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ ਹੈ, ਐਫ ਆਈ ਆਰ ਦਰਜ ਕੀਤੀ ਗਈ ਹੈ, ਕੀ ਕੋਈ ਜਾਣਕਾਰੀ?
ਜਿਹੜਾ ਕੱਲ ਇਹ ਪੂਰਾ ਵਾਕਿਆ ਹੋਇਆ ਸੀਗਾ, ਜਿਹਦੇ ਵਿੱਚ ਜਿਹੜਾ ਮਹਾਨ ਕੋਸ਼ ਉਸਦੀ ਹਜ਼ਾਰਾਂ ਕਾਪੀਆਂ ਨੂੰ ਟੋਏ ਦੇ ਵਿੱਚ ਦੱਬ ਕੇ ਪਾਣੀ ਛੱਡ ਦਿੱਤਾ ਗਿਆ ਸੀ। ਉਸ ਤੋਂ ਬਾਅਦ ਵਿਦਿਆਰਥੀਆਂ 'ਚ ਰੋਸ ਫੈਲਦਾ ਤੇ ਰਾਤ ਦਸ ਗਿਆਰਾਂ ਵਜੇ ਤੱਕ ਧਰਨਾ ਚੱਲਦਾ ਤੇ ਹੁਣ ਇਹ ਮਾਮਲਾ ਦਰਜ ਕੀਤਾ ਗਿਆ ਬੀ ਐਨ ਐਸ ਦੋ ਸੌ ਅਠਾਨਵੇਂ ਦੇ ਅਧੀਨ, ਜਿਸ ਦੇ ਵਿੱਚ ਮਾਨਵਿੰਦਰ ਸਿੰਘ ਜਿਹੜੇ ਉੱਥੇ ਵਿਦਿਆਰਥੀ ਨੇ ਉਹਨਾਂ ਦੇ ਵੱਲੋਂ ਇਹ ਐਫ ਆਈ ਆਰ ਦਰਜ ਕਰਾਈ ਗਈ ਹੈ ਥਾਣਾ ਅਰਬਨ ਸਟੇਟ ਦੇ ਵਿੱਚ। ਤੇ ਇਹਦੇ ਵਿੱਚ ਪਰਮਿੰਦਰ ਮੈਂ ਦੱਸਦਾ ਕਿ ਚਾਰ ਜਿਹੜੇ ਮੁੱਖ ਨਾਮ ਦਰਜ ਨੇ, ਉਹਦੇ ਵਿੱਚ ਇੱਕ ਹੈਗਾ ਡਾਕਟਰ ਜਗਦੀਪ ਸਿੰਘ, ਵਾਈਸ ਚਾਂਸਲਰ ਨੇ ਪੰਜਾਬੀ ਯੂਨੀਵਰਸਿਟੀ ਦੇ, ਜਸਵਿੰਦਰ ਸਿੰਘ ਨੇ ਡੀਨ ਅਕੈਡਮਿਕ ਤੇ ਡਾਕਟਰ ਦਵਿੰਦਰ ਸਿੰਘ ਰਜਿਸਟਰਾਰ ਤੋਂ ਇਲਾਵਾ ਹਰਜਿੰਦਰ ਸਿੰਘ ਇੰਚਾਰਜ ਪਬਲੀਕੇਸ਼ਨ ਬਿਊਰੋ ਦਾ ਨਾਮ ਸ਼ਾਮਿਲ ਹੈ। ਤੇ ਇਸ ਮਾਮਲੇ ਦੇ ਵਿੱਚ ਇਹੀ ਗੱਲ ਸਾਹਮਣੇ ਆਈ ਹੈ ਕਿ ਪੁਲਿਸ ਨੇ ਉਕਤ ਮਾਨਵਿੰਦਰ ਸਿੰਘ ਦੇ ਬਿਆਨ ਦੇ ਆਧਾਰ ਤੇ ਤੇ ਨਾਲ ਕਈ ਹੋਰ ਵਿਦਿਆਰਥੀਆਂ ਦੇ ਬਿਆਨ ਲੈਣ ਤੋਂ ਬਾਅਦ ਇਹ ਮਾਮਲਾ ਦਰਜ ਕੀਤਾ ਹੈ ਕਿ ਜਿਹੜਾ ਮਹਾਨ ਕੋਸ਼ ਹੈ, ਜਿਹਦੇ ਵਿੱਚ ਗੁਰੂਆਂ ਦੀ ਬਾਣੀ ਹੈ, ਹੋਰ ਜਿਹੜੇ ਸੰਤ ਮਹਾਪੁਰਸ਼ ਨੇ ਉਹਨਾਂ ਦੀਆਂ ਜਿਹੜੀਆਂ ਸਾਖੀਆਂ ਨੇ ਉਹਨਾਂ ਦੇ ਅੰਸ਼ ਲਏ ਗਏ ਨੇ ਜਾਂ ਗੁਰੂ ਸਾਹਿਬਾਨ ਦੀਆਂ ਫੋਟੋਆਂ ਨੇ, ਚਾਹੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਹੋਵੇ, ਉਹਨਾਂ ਦੀ ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਉਹਦਾ ਅਪਮਾਨ ਹੋਇਆ। ਤੇ ਉਸ ਦੇ ਵਿੱਚ ਹੀ ਜਿਹੜੀ ਬੀ ਐਨ ਐਸ ਹੈ, ਜਿਸ ਦੇ ਵਿੱਚ ਆਪਾਂ ਕਹਿ ਸਕਦੇ ਕਿ ਦੋ ਸਾਲ ਦੀ ਕੈਦ ਹੈ ਤੇ ਇੱਕ ਗੈਰ ਜ਼ਮਾਨਤਯੋਗ ਇਹ ਫਿਲਹਾਲ ਧਾਰਾ ਲਾਈ ਗਈ ਹੈ ਤੇ ਉਸ ਤੋਂ ਬਾਅਦ ਅਗਲੇਰੀ ਜਿਹੜੀ ਕਾਰਵਾਈ ਹੈ ਉਹ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਸੋ ਪਰਮਿੰਦਰ ਮੈਂ ਦੱਸਦਾ ਕਿ ਕੱਲ ਜਦੋਂ ਵਿਦਿਆਰਥੀਆਂ ਨੇ ਧਰਨਾ ਲਾਇਆ ਸੀ ਤਾਂ ਕਈ ਰਾਜਨੀਤਿਕ ਆਗੂ ਵੀ ਇੱਥੇ ਪਹੁੰਚੇ ਸੀ, ਪਰ ਸਾਰਿਆਂ ਨੇ ਇੱਕੇ ਗੱਲ ਕਹੀ ਸੀ ਕਿ ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਹੈਗਾ, ਇਹ ਸਾਡੀ ਸ਼ਰਧਾ ਦੇ ਨਾਲ ਜੁੜਿਆ ਹੋਇਆ ਤੇ ਇਸੇ ਕਰਕੇ ਸਾਰਿਆਂ ਦੀ ਮੰਗ ਨੂੰ ਪ੍ਰਵਾਨ ਕਰਦੇ ਹਾਂ।
ਜੀ
ਪਟਿਆਲਾ ਪੁਲਿਸ ਦੇ ਵੱਲੋਂ ਫੌਰਨ ਇਸ ਤੇ ਕਾਰਵਾਈ ਕਰਦੇ ਹਾਂ। ਰਾਤ ਹੀ ਜਿਹੜਾ ਇਹ ਮਾਮਲਾ ਹੈਗਾ ਉਸ ਦੇ ਉੱਪਰ ਕਾਰਵਾਈ ਸ਼ੁਰੂ ਹੋਈ ਤੇ ਹੁਣ ਇਹ ਮਾਮਲਾ ਦਰਜ ਕਰਕੇ ਪੁਲਿਸ ਅੱਗੇ ਦੀ ਕਾਰਵਾਈ ਕਰ ਰਹੀ ਹੈ। ਜੀ
ਮਨੋਜ, ਜਿਵੇਂ ਕਿ ਵਿਦਿਆਰਥੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ ਹੈ, ਇਤਰਾਜ਼ ਜਤਾਇਆ ਜਾਂਦਾ ਹੈ, ਕੁਝ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਇਸ ਤੇ ਇਤਰਾਜ਼ ਜਤਾਇਆ ਗਿਆ, ਕਾਰਵਾਈ ਦੀ ਮੰਗ ਕੀਤੀ ਗਈ। ਜੋ ਹੁਣ ਪੁਲਿਸ ਨੇ ਐਕਸ਼ਨ ਕੀਤਾ ਕਿ ਇਸ ਤੋਂ ਵਿਦਿਆਰਥੀ ਜਥੇਬੰਦੀਆਂ ਸੰਤੁਸ਼ਟ ਨੇ, ਇਸੇ ਐਕਸ਼ਨ ਦੀ ਮੰਗ ਕੀਤੀ ਜਾ ਰਹੀ ਸੀ?
ਪਰਮਿੰਦਰ, ਸਭ ਤੋਂ ਪਹਿਲਾਂ ਜਦੋਂ ਅਸੀਂ ਕੱਲ੍ਹ ਦੀ ਗੱਲ ਕਰੀਏ ਤਾਂ ਜਦੋਂ ਦੇਰ ਰਾਤ ਤੱਕ ਇਹ ਪ੍ਰਦਰਸ਼ਨ ਚੱਲ ਰਿਹਾ ਸੀ ਯੂਨੀਵਰਸਿਟੀ ਦੇ ਮੇਨ ਗੇਟ ਤੇ, ਤਾਂ ਵਿਦਿਆਰਥੀਆਂ ਨੂੰ ਪਹਿਲਾਂ ਇਹ ਭਰੋਸਾ ਦਿੱਤਾ ਗਿਆ ਸੀ ਕਿ ਇੱਕ ਕਮੇਟੀ ਬਣਾ ਦਿੰਦੇ ਆ ਜਿਹੜੀ ਕਮੇਟੀ ਯੂਨੀਵਰਸਿਟੀ ਦੀ ਜਾਂਚ ਕਰੂਗੀ। ਤਾਂ ਵਿਦਿਆਰਥੀਆਂ ਨੇ ਤੇ ਹੋਰ ਲੋਕਾਂ ਨੇ ਰੋਸ ਜਤਾਇਆ ਕਿ ਯੂਨੀਵਰਸਿਟੀ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਗਲਤੀ ਨਾਲ ਤੇ ਸਾਰਾ ਕੁਝ ਵਾਪਰਿਆ, ਤੇ ਉਹ ਕਿਸ ਤਰ੍ਹਾਂ ਇੱਕ ਗਲਤੀ ਕਰਨ ਵਾਲੇ ਜਿਹੜੇ ਬੰਦੇ ਨੇਗੇ ਉਹ ਇਸ ਤਰ੍ਹਾਂ ਕਿਸੇ ਮਾਮਲੇ ਦੇ ਵਿੱਚ ਕਿਸੇ ਨੂੰ ਸਜ਼ਾ ਦੇਣਗੇ, ਤੇ ਇਸ ਕਰਕੇ ਮਾਮਲਾ ਇਸ ਵਿੱਚ ਪੁਲਿਸ ਦਰਜ ਕਰੇ ਫਿਰ ਅਸੀਂ ਮੰਨਾਂਗੇ। ਸੋ ਹਾਲ ਦੀ ਘੜੀ ਆਪਾਂ ਇਹੀ ਕਹਿ ਸਕਦੇ ਕਿ ਜਿਹੜਾ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਉਹਨੂੰ ਲੈ ਕੇ ਰਾਤ ਹੀ ਵਿਦਿਆਰਥੀਆਂ ਦੇ ਵਿੱਚ ਸਹਿਮਤੀ ਬਣ ਗਈ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਪੁਲਿਸ ਕਾਰਵਾਈ ਕਰੇ। ਸੋ ਪੁਲਿਸ ਨੇ ਪਰਮਿੰਦਰ ਕਾਰਵਾਈ ਕੀਤੀ ਹੈ।
ਜੀ
ਥੋੜੇ ਸਮੇਂ ਬਾਅਦ ਜਿਹੜੇ ਇਹ ਆਗੂ ਨੇ ਇਸ ਸੰਘਰਸ਼ ਦੇ ਉਹਨਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਫਿਲਹਾਲ ਉਹ ਇਸ ਪ੍ਰਕਿਰਿਆ ਦੇ ਵਿੱਚ ਰੁੱਝੇ ਹੋਏ ਨੇ, ਉਸ ਤੋਂ ਬਾਅਦ ਹੋਰ ਜਾਣਕਾਰੀ ਹੋਊਗੀ। ਪਰ ਫਿਲਹਾਲ ਮੈਂ ਦੱਸਦਾ ਪਰਮਿੰਦਰ ਕਿ ਇਹਨਾਂ ਨੇ ਸਹਿਮਤੀ ਹੋਈ ਹੈ ਤੇ ਜ਼ਿਆਦਾਤਰ ਜਿਹੜੇ ਵਿਦਿਆਰਥੀ ਨੇ ਜਾਂ ਹੋਰ ਲੋਕ ਨੇ ਸ਼ਰਧਾ ਰੱਖਦੇ ਸੀ ਇਸ ਪੂਰੇ ਮਹਾਨ ਗ੍ਰੰਥ 'ਚ, ਉਹਨਾਂ ਨੇ ਸਹਿਮਤੀ ਪ੍ਰਗਟ ਕਰ ਦਿੱਤੀ ਸੀ ਰਾਤ।
ਠੀਕ ਹੈ,
ਜੀ।
ਹਾਂ ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ Kahan Singh Nabha ਦੇ ਮਹਾਨ ਕੋਸ਼ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ। ਮਾਮਲੇ 'ਚ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ। ਯੂਨੀਵਰਸਿਟੀ ਦੇ ਵੀਸੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਉੱਥੇ ਹੀ ਡੀਨ ਅਕੈਡਮੀ, ਰਜਿਸਟਰਾਰ ਤੇ ਪ੍ਰਕਾਸ਼ਨ ਬਿਊਰੋ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਗਈ ਹੈ। ਪੰਜਾਬੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ ਦਰਅਸਲ ਮਹਾਨ ਕੋਸ਼ ਦਫਨਾਇਆ ਸੀ। ਮਹਾਨ ਕੋਸ਼ ਦੀਆਂ ਹਜ਼ਾਰਾਂ ਕਾਪੀਆਂ ਬਾਗਬਾਨੀ ਵਿਭਾਗ ਦੇ ਵਿੱਚ ਦੱਬੀਆਂ ਗਈਆਂ ਸਨ ਤੇ ਮਹਾਨ ਕੋਸ਼ ਦਫਨਾਉਣ ਤੇ ਪੂਰਾ ਵਿਵਾਦ ਕੱਲ ਨੂੰ ਭਖਦਾ ਹੈ। ਵਿਦਿਆਰਥੀ ਤੇ ਸਿੱਖ ਵਿਦਵਾਨਾਂ ਦੇ ਵੱਲੋਂ ਇਸ ਤੇ ਸਖਤ ਇਤਰਾਜ਼ ਜਤਾਇਆ ਜਾਂਦਾ ਹੈ। ਇਹ ਕਿਹਾ ਜਾਂਦਾ ਹੈ ਕਿ ਮਹਾਨ ਕੋਸ਼ ਦਾ ਸੰਸਕਾਰ ਹੋਣਾ ਚਾਹੀਦਾ ਸੀਗਾ, ਪਰ ਜਿਸ ਤਰੀਕੇ ਨਾਲ ਦਫਨਾਇਆ ਗਿਆ ਉਸ ਤੇ ਇਤਰਾਜ਼ ਜਤਾਇਆ ਗਿਆ, ਕਾਰਵਾਈ ਦੀ ਮੰਗ ਕੀਤੀ ਗਈ ਤੇ ਇਸ ਦੇ ਵਿਚਾਲੇ ਹੁਣ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕਰਦੇ ਹੋਏ ਐਫ ਆਈ ਆਰ ਦਰਜ ਕਰ ਲਈ ਗਈ ਹੈ।
ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜੋ ਕੁਝ ਕੱਲ ਹੋਇਆ, ਉਹਨੇ ਸਾਰੇ ਸਿੱਖਾਂ ਦੇ ਹਿਰਦਿਆਂ ਨੂੰ ਬਹੁਤ ਵੱਡੀ ਠੇਸ ਪਹੁੰਚਾਈ, ਕਿਉਂਕਿ ਉੱਨੀ ਸੌ ਤੀਹ ਦਾ ਇਹ ਗ੍ਰੰਥ ਜਿਹੜਾ ਇਹ ਉਸ ਵੇਲੇ ਦਾ ਛਪਿਆ ਹੋਇਆ ਔਰ ਪੰਜਾਬੀ ਯੂਨੀਵਰਸਿਟੀ ਨੇ ਫੈਸਲਾ ਕੀਤਾ ਸੀ ਕਿ ਇਹਦਾ ਇੰਗਲਿਸ਼ ਵਰਸ਼ਨ ਵੀ ਤਿਆਰ ਕਰਨਾ ਹੈ, ਹਿੰਦੀ ਦਾ ਵਰਸ਼ਨ ਵੀ ਤਿਆਰ ਕਰਨਾ ਹੈ ਔਰ ਪੰਜਾਬੀ ਦਾ ਵੀ ਨਵਾਂ ਆਪਣਾ ਵਰਸ਼ਨ ਜਿਹੜਾ ਇਸ ਗ੍ਰੰਥ ਦਾ ਤਿਆਰ ਕੀਤਾ ਜਾਵੇ। ਇਹਦੇ ਵੱਖਰੇ ਵਰਸ਼ਨ ਤਿਆਰ ਕਰਨੇ, ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਕਰਨਾ ਬੜਾ ਚੰਗਾ ਉਪਰਾਲਾ, ਉਸ ਉਪਰਾਲੇ ਦੀ ਮੈਂ ਤਾਰੀਫ ਕਰਦਾ, ਪਰ ਉਹ ਉਪਰਾਲਾ ਕਰਦੇ ਹੋਏ ਕਿੱਡੀਆਂ ਵੱਡੀਆਂ ਕੁਤਾਹੀਆਂ ਹੋਈਆਂ, ਕਿੱਡੀਆਂ ਵੱਡੀਆਂ ਅਣਗਹਿਲੀਆਂ ਹੋਈਆਂ, ਉਹਦਾ ਜ਼ਿਕਰ ਮੈਂ ਜ਼ਰੂਰ ਕਰਨਾ ਚਾਹਾਂਗਾ ਕਿ ਉਹਦੇ ਨਾਲ ਪੰਜਾਬੀ ਯੂਨੀਵਰਸਿਟੀ ਜਿਹਦਾ ਸਥਾਪਿਤ ਕਰਨ ਦਾ ਜਿਹੜਾ ਮਨੋਰਥ ਹੀ ਬਹੁਤ ਵੱਡਾ ਸੀ, ਉਹਦੇ ਅਕਸ ਨੂੰ ਵੀ ਬਹੁਤ ਵੱਡੀ ਜਿਹੜੀ ਹੈ ਢਾਹ ਜਿਹੜੀ ਹੈ ਉਹ ਲੱਗੀ ਹੈ।
ਔਰ ਇੰਨਾ ਖਿਲਵਾੜ ਓਰੀਜਨਲ ਰਿਸਰਚ ਦੇ ਨਾਲ ਹੋ ਜਾਵੇ ਕਿ ਉਹਦੇ ਮਾਇਨੇ ਬਦਲ ਜਾਣ, ਇਹ ਐਟਲੀਸਟ ਇੱਕ ਯੂਨੀਵਰਸਿਟੀ ਲੈਵਲ ਦੇ ਉੱਤੇ ਜਿਹੜੀ ਪਬਲੀਕੇਸ਼ਨ ਹੈ, ਰਿਸਰਚ ਹੈ, ਉਹਨੂੰ ਇਹ ਸ਼ੋਭਾ ਨਹੀਂ ਦਿੰਦਾ। ਤੇ ਮੈਂ ਸਮਝਦਾ ਕਿ ਇਸ ਤੋਂ ਵੱਡੀ ਸ਼ਰਮ ਵਾਲੀ ਗੱਲ ਸਾਡੇ ਵਾਸਤੇ ਕੋਈ ਨਹੀਂ ਕਿ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਟੈਕਨੋਲੋਜੀ ਦੀ ਵਰਤੋਂ ਕਰਦੇ ਹੋਏ ਜਿੰਨਾ ਆਸਾਨ ਹੋ ਗਿਆ ਹੁਣ ਪ੍ਰੂਫ ਰੀਡਿੰਗ, ਜਿੰਨਾ ਆਸਾਨ ਹੋ ਗਿਆ ਹੁਣ ਗਲਤੀ ਜੇ ਇੱਕ ਲੱਭ ਜਾਵੇ ਤੇ ਸਾਰੇ ਥਾਵਾਂ ਦੇ ਉੱਤੇ ਗਲਤੀਆਂ ਉਹ ਉਸੇ ਵੇਲੇ ਇੱਕੋ ਕਲਿੱਕ ਦੇ ਨਾਲ ਠੀਕ ਹੋ ਜਾਂਦੀਆਂ। ਤੇ ਉਹਦੇ ਵਿੱਚ ਜਦੋਂ ਤੁਸੀਂ ਇਹ ਵਰਸ਼ਨ ਛਾਪੇ ਆ ਤੇ ਹਜ਼ਾਰਾਂ ਦੀਆਂ ਵੱਡੀਆਂ ਗਲਤੀਆਂ, ਤੇ ਮੈਂ ਸਮਝਦਾ ਉਸ ਕਮੇਟੀ ਦੇ ਉੱਤੇ ਜਿਹੜੀ ਐਕਸਪਰਟਸ ਦੀ ਕਮੇਟੀ ਹੈ ਜਿਹੜੀ ਸੁਪਰਵਾਈਜ਼ ਕਰ ਰਹੀ ਸੀ ਇਸ ਸਾਰੇ ਕੰਮ ਨੂੰ, ਉਹਦੇ ਉੱਤੇ ਬਹੁਤ ਵੱਡੇ ਜਿਹੜੇ ਕੁਐਸਚਨ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਕਾਂਗਰਸ ਵਿਧਾਇਕ ਪ੍ਰਗਟ ਸਿੰਘ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ। ਬੇਅਦਬੀ ਮਾਮਲੇ ਨੂੰ ਲੈ ਕੇ ਕੈਪਟਨ ਦੀ ਕੁਰਸੀ ਗਈ। ਕਾਂਗਰਸ ਪਾਰਟੀ ਦੇ ਵਿਧਾਇਕ ਪ੍ਰਗਟ ਸਿੰਘ ਇਹ ਵੱਡਾ ਦਾਅਵਾ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕਾਰਵਾਈ ਨਾ ਹੋਣ ਤੇ ਰਾਹੁਲ ਗਾਂਧੀ ਨੇ ਕੈਪਟਨ ਨੂੰ ਬਾਹਰ ਕੱਢਿਆ। ਕੈਪਟਨ ਨੇ ਕਾਰਵਾਈ ਨਹੀਂ ਕੀਤੀ ਤਾਂ ਹੀ ਰਾਹੁਲ ਨੇ ਐਕਸ਼ਨ ਲਿਆ। ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਣ ਦੇ ਇਲਜ਼ਾਮ ਲਗਾਏ ਨੇ। ਬਹਿਬਲ ਕਲਾਂ ਬੇਅਦਬੀ ਮਾਮਲੇ ਦੇ ਵਿੱਚ ਇਨਸਾਫ ਦਾ ਭਰੋਸਾ ਦਿੱਤਾ ਗਿਆ ਸੀਗਾ।
ਕਿਸੇ ਵੀ ਹਾਰਡ ਐਂਡ
ਪ੍ਰਗਟ ਸਿੰਘ ਇਸ ਗੱਲ ਦਾ ਜ਼ਿਕਰ ਕਰ ਰਹੇ। ਉਹਨਾਂ ਦਾ ਕਹਿਣਾ ਹੈ ਕਿ ਇਨਸਾਫ ਦਿਵਾਉਣ ਦੇ ਲਈ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ ਗਈ ਸੀ।
ਸਰਕਾਰ ਇਹ ਸ਼ੋਅ ਕਰਨਾ ਚਾਹੁੰਦੀ ਆ ਕਿ ਇਹਨਾਂ ਕੋਲ ਤਾਂ ਦੇਖੋ ਪਾਣੀ ਨਾਲ ਬੈਠ ਕੇ ਡਿਸਾਈਡ ਕਰਕੇ ਦੇਖੋ ਕਈ ਚੀਜ਼ਾਂ ਹੁੰਦੀਆਂ, ਮੈਂ ਆਪਣੇ ਨਜ਼ਰੀਏ ਨਾਲ ਸ਼ਾਇਦ
ਸਿੱਧੇ ਤੌਰ ਤੇ ਕੈਪਟਨ ਅਮਰਿੰਦਰ ਤੇ ਵਰਦੇ ਹੋਏ ਨਜ਼ਰ ਆਏ ਪ੍ਰਗਟ ਸਿੰਘ ਤੇ ਉਹਨਾਂ ਦੀ ਕੁਰਸੀ ਕਿਉਂ ਗਈ, ਇਸ ਨੂੰ ਲੈ ਕੇ ਵੀ ਪ੍ਰਗਟ ਸਿੰਘ ਨੇ ਵੱਡਾ ਦਾਅਵਾ ਕਰ ਦਿੱਤਾ। ਦਰਅਸਲ ਸਾਲ ਦੋ ਹਜ਼ਾਰ ਇੱਕੀ ਦਾ ਪੂਰਾ ਘਟਨਾਕ੍ਰਮ ਹੈ, ਜਦੋਂ ਕਿ ਕੈਪਟਨ ਅਮਰਿੰਦਰ ਸਿੰਘ ਉਸ ਵੇਲੇ ਦੇ ਮੁੱਖ ਮੰਤਰੀ ਸਨ, ਉਹਨਾਂ ਆਪਣੀ ਕੁਰਸੀ ਗਵਾਉਣੀ ਪਈ।
ਉਹ ਤਾਂ ਇੰਡੀਪੈਂਡੈਂਟ ਦੇਖੋ ਐਮਐਲਏ ਆ, ਸਾਡਾ ਐਮਐਲਏ ਨਹੀਂ।
ਉਸ ਤੋਂ ਬਾਅਦ ਚ ਚਰਨਜੀਤ ਚੰਨੀ ਜੋ ਕਿ ਕੁਝ ਮਹੀਨੇ ਦੇ ਲਈ ਸੂਬੇ ਦੇ ਮੁੱਖ ਮੰਤਰੀ ਬਣਦੇ ਨੇ, ਤਾਂ ਉਸੇ ਪੂਰੇ ਘਟਨਾਕ੍ਰਮ ਦਾ ਜ਼ਿਕਰ ਕਰਦੇ ਹੋਏ ਪ੍ਰਗਟ ਸਿੰਘ ਦੇ ਵੱਲੋਂ ਵੱਡਾ ਦਾਅਵਾ ਕਰ ਦਿੱਤਾ ਗਿਆ।
ਵਿੱਚ ਇੱਕ ਵਾਰੀ ਜ਼ਬਰਦਸਤ ਹੋ ਗਿਆ ਸੀਗਾ, ਡਿਲੇ ਹੋ ਗਈ ਸੀ ਮੌਨਸੂਨ, ਉਦੋਂ ਹੜ੍ਹ ਆਏ ਸੀ ਤੇ ਜਾਂ ਫਿਰ ਹੁਣ ਤੇਈ ਚ ਆਏ ਆ।
ਉਹਨਾਂ ਦਾ ਕਹਿਣਾ ਕਿ ਬੇਅਦਬੀ ਮਾਮਲੇ ਨੂੰ ਲੈ ਕੇ ਕੈਪਟਨ ਦੀ ਕੁਰਸੀ ਗਈ, ਕਾਰਵਾਈ ਨਾ ਹੋਣ ਤੇ ਰਾਹੁਲ ਗਾਂਧੀ ਨੇ ਉਹਨਾਂ ਨੂੰ ਬਾਹਰ ਕੱਢਿਆ।
ਕਿਸੇ ਵੀ ਹਾਰਡ ਐਂਡ ਫਾਸਟ ਇਦਾਂ ਦੀ ਗੱਲ ਨਹੀਂ ਹੁੰਦੀ ਮਾਮਲਾ, ਜਿਹਦੇ ਵਿੱਚ ਸੈਂਟਰ ਦੀ ਸਰਕਾਰ ਇਹ ਸ਼ੋਅ ਕਰਨਾ ਚਾਹੁੰਦੀ ਆ ਇਹਨਾਂ ਕੋਲ ਤਾਂ ਦੇਖੋ ਪਾਣੀ ਨਾਲ ਬੈਠ ਕੇ ਡਿਸਾਈਡ ਕਰਕੇ ਦੇਖੋ ਕਈ ਚੀਜ਼ਾਂ ਹੁੰਦੀਆਂ, ਮੈਂ ਆਪਣੇ ਨਜ਼ਰੀਏ ਨਾਲ ਸ਼ਾਇਦ
ਕੈਪਟਨ ਨੇ ਕਾਰਵਾਈ ਨਹੀਂ ਕੀਤੀ ਤਾਂ ਹੀ ਰਾਹੁਲ ਗਾਂਧੀ ਦੇ ਵੱਲੋਂ ਐਕਸ਼ਨ ਲਿਆ ਗਿਆ ਸੀ।
ਰਵਿੰਦਰਾ।
ਕੈਪਟਨ ਅਮਰਿੰਦਰ ਸਿੰਘ ਨਾਲ ਮੇਰੇ ਡਿਫਰੈਂਸਸ ਸੀਗੇ, ਲੇਕਿਨ ਐਟ the same time ਜਿੰਨਾ ਹੋਇਆ ਉਹ ਵੀ ਕਾਂਗਰਸ ਦੇ ਸਮੇਂ ਹੋਇਆ, ਜਿੰਨੀਆਂ ਸਿੱਟ ਬਣੀਆਂ, ਜਿੰਨੀ ਇਨਵੈਸਟੀਗੇਸ਼ਨ ਹੋਈ ਆ। ਮੈਂ ਉੱਥੇ ਵਿਧਾਨ ਸਭਾ ਦੇ ਵਿੱਚ ਇਹ ਵੀ ਗੱਲ ਕਹੀ ਸੀ ਵੀ ਚਾਹੇ ਆਰ ਐਸ ਆਰ ਐਸ ਖੱਟੜਾ ਨੂੰ, ਲੇਕਿਨ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਉਦੋਂ ਅੱਗੇ ਮੂਵ ਨਹੀਂ ਕੀਤਾ ਤੇ ਰਾਹੁਲ ਗਾਂਧੀ ਨੇ, ਅਸਲੀ ਗੱਲ ਹੈ ਕੈਪਟਨ ਅਮਰਿੰਦਰ ਸਿੰਘ ਨੂੰ ਲਾਇਆ ਵੀ ਇਸ ਕਰਕੇ ਹੀ ਸੀਗਾ ਵੀ ਹਾਂ ਵੀ ਆਪਾਂ ਸਾਰਿਆਂ ਨੇ ਬੇਅਦਬੀ ਦਾ ਇਨਸਾਫ ਦੇਣ ਦੀ ਗੱਲ ਕੀਤੀ ਸੀ ਜਦੋਂ ਸਲੋ ਪੇਸ ਹੋਇਆ ਨਾ, ਔਰ ਬਾਕੀ ਜਦੋਂ ਤਿੰਨ ਮਹੀਨੇ ਸਾਡੇ ਮਿਲੇ ਆ ਔਰ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਇਨਵੈਸਟੀਗੇਸ਼ਨ ਮੈਂ ਡਿਟੇਲ 'ਚ ਵੀ ਤੁਹਾਨੂੰ ਦੱਸ ਸਕਦਾ, ਔਰ ਉਹਦੇ ਵਿੱਚ ਜਿਹੜਾ ਭਗਵੰਤ ਮਾਨ ਹੈ ਸਾਢੇ ਤਿੰਨ ਸਾਲ ਹੋ ਗਏ ਆ, ਉੱਥੋਂ ਇੱਕ ਇੰਚ ਫਾਈਲ ਵੀ ਮੂਵ ਨਹੀਂ ਕੀਤੀ, ਕਿਉਂਕਿ ਜਿਹੜੀ ਇਨਵੈਸਟੀਗੇਸ਼ਨ ਲਈ ਪ੍ਰੋਪਰ ਤੁਹਾਨੂੰ ਪਰਮਿਸ਼ਨ ਚਾਹੀਦੀ ਸੀ। ਮੈਨੂੰ ਲੱਗਦਾ ਇੱਕ ਦਿਨ ਵਿਧਾਨ ਸਭਾ 'ਚ ਮੇਰੇ ਸਾਹਮਣੇ ਨਹੀਂ ਕਮਿਟ ਕੀਤਾ ਵੀ ਮੈਂ ਕਰ ਦਿੱਤੀ ਆ, ਪਰ ਉਹਦੇ ਤੇ ਐਕਟ ਕੋਈ ਨਹੀਂ ਹੋਇਆ ਅਜੇ ਤੱਕ।
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਬਰਬਾਦੀ ਦੇ ਜ਼ਖਮਾਂ ਦੀ। ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਦੇ ਹੇਠ ਆਏ। ਵੱਡੇ ਪੱਧਰ ਤੇ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ, ਲੋਕਾਂ ਦਾ ਮਾਲੀ ਨੁਕਸਾਨ ਹੋਇਆ। ਇਸ ਦੇ ਵਿਚਾਲੇ ਪਠਾਨਕੋਟ ਤੋਂ ਗਰਾਊਂਡ ਜ਼ੀਰੋ ਤੋਂ ਸਾਡੇ ਸਹਿਯੋਗੀ ਦੇ ਵੱਲੋਂ ਪੂਰੀ ਰਿਪੋਰਟ ਕਵਰ ਕੀਤੀ ਗਈ ਕਿ ਪਠਾਨਕੋਟ ਦੇ ਪਿੰਡ ਬਹੇੜੀ ਦੇ ਵਿੱਚ ਹੜ੍ਹ ਨੇ ਇਸ ਕਦਰ ਕਹਿਰ ਮਚਾ ਦਿੱਤਾ ਕਿ ਲੋਕਾਂ ਦੇ ਘਰ ਮਲਬੇ ਦੇ ਵਿੱਚ ਤਬਦੀਲ ਹੋ ਗਏ ਤੇ ਹਾਲਾਤ ਇਹ ਨੇ ਕਿ ਹੁਣ ਇਹ ਲੋਕ ਆਪਣੇ ਘਰ ਦੇ ਸਮਾਨ ਨੂੰ ਖੁੱਲੇ ਆਸਮਾਨ ਦੇ ਹੇਠ ਰੱਖਣ ਨੂੰ ਮਜਬੂਰ ਨੇ।
ਇਹ ਹਾਲਾਤ ਜਦੋਂ ਤੁਸੀਂ ਦੇਖੋਗੇ ਤਾਂ ਬਹੁਤ ਸਾਰੇ ਸਵਾਲ ਵੀ ਜ਼ਿਹਨ ਦੇ ਵਿੱਚ ਆਉਣਗੇ ਔਰ ਸੋਚਣ ਤੇ ਵੀ ਮਜਬੂਰ ਕਰਨਗੇ ਕਿ ਆਖਿਰਕਾਰ ਇਹਨਾਂ ਲੋਕਾਂ ਦਾ ਕੀ ਕਸੂਰ ਸੀ ਕਿ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਇੰਨਾ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ। ਇੱਧਰ ਤੁਸੀਂ ਦੇਖੋ, ਇਹ ਘਰ ਦਾ ਸਮਾਨ ਹੈ। ਇਸ ਪਾਸੇ ਇੱਕ ਕੂਲਰ ਨਜ਼ਰ ਆ ਰਿਹਾ ਜੋ ਕਿ ਮਿੱਟੀ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ। ਇਹ ਟੂ ਵੀਲਰ ਨੇ ਔਰ ਵੱਡੀ ਗੱਲ ਕਿ ਜਿਹੜੇ ਜ਼ਰੂਰੀ ਦਸਤਾਵੇਜ਼, ਚਾਹੇ ਉਹ ਆਧਾਰ ਕਾਰਡ ਹੈ ਜਾਂ ਹੋਰ ਚੀਜ਼ਾਂ ਜਿਹੜੀਆਂ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਬਚਾਇਆ ਜਾਵੇ। ਤਾਂ ਇੱਕ ਵਾਰ ਮੈਂ ਘਰ ਦੀ ਛੱਤ ਦੇ ਉੱਤੋਂ ਤਸਵੀਰ ਜਿਹੜੀ ਦਿਖਾਵਾਂਗਾ, ਉਸ ਤੋਂ ਤੁਹਾਨੂੰ ਅੰਦਾਜ਼ਾ ਲੱਗੇਗਾ ਕਿ ਇਸ ਵੇਲੇ ਇਸ ਪਿੰਡ ਦੇ ਲੋਕ ਕਿਸ ਤਰੀਕੇ ਦੇ ਨਾਲ ਮੁਸ਼ਕਲਾਂ ਦੇ ਵਿੱਚ ਘਿਰੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਜਿਹੜੀ ਘਰਾਂ ਦੀਆਂ ਛੱਤਾਂ ਤੁਸੀਂ ਦੇਖੋ ਕਿ ਜਿੰਨਾ ਵੀ ਸਮਾਨ ਘਰਾਂ ਦੇ ਅੰਦਰ ਕਮਰਿਆਂ ਦੇ ਵਿੱਚ, ਅਲਮਾਰੀਆਂ ਦੇ ਵਿੱਚ ਹੋਣਾ ਚਾਹੀਦਾ ਸੀ, ਉਹ ਇਸ ਵੇਲੇ ਘਰਾਂ ਦੀ ਜਿਹੜੀ ਛੱਤ ਹੈ, ਹਰ ਇੱਕ ਘਰ ਦੀ ਛੱਤ ਦੇ ਉੱਤੇ ਤੁਸੀਂ ਦੇਖੋ ਕਿ ਇਸ ਤਰੀਕੇ ਦਾ ਮੰਜ਼ਰ ਜਿਹੜਾ ਉਹ ਨਜ਼ਰ ਆ ਰਿਹਾ ਹੈ। ਕਿਉਂਕਿ ਹੁਣ ਲੋਕਾਂ ਦੀ ਕੋਸ਼ਿਸ਼ ਇਹ ਹੈ ਕਿ ਜਿਹੜਾ ਸਮਾਨ ਉਸ ਨੂੰ ਧੁੱਪੇ ਰੱਖ ਕੇ ਜੇਕਰ ਬਚਾਇਆ ਜਾ ਸਕਦਾ ਹੈ ਤਾਂ ਬਚਾਈਏ। ਇਹ ਖਾਣ ਪੀਣ ਦਾ ਭਾਵੇਂ ਕੋਈ ਸਮਾਨ ਹੈ, ਕਣਕ ਹੈ, ਚੀਨੀ ਹੈ, ਹਰ ਚੀਜ਼ ਇਸ ਵੇਲੇ ਪਾਣੀ ਦੇ ਨਾਲ ਖਰਾਬ ਜਿਹੜੀ ਹੈ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਹਾਲਾਤ ਨੇ ਪਿੰਡ ਬਹੇੜੀ ਉਸ ਵੇਲੇ ਜਦੋਂ ਲੋਕ ਜਦੋਂ ਇਹ ਪਾਣੀ ਆਇਆ। ਸਾਹਮਣੇ ਦੇਖੋ, ਅਨਾਜ ਨੂੰ ਸੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਜਿੰਨੀਆਂ ਵੀ ਬੋਰੀਆਂ ਨੇ ਕਣਕ ਦੀਆਂ, ਉਹ ਵੀ ਪਾਣੀ ਭਰਨ ਦੇ ਕਰਕੇ ਗਿੱਲੀਆਂ ਹੋ ਚੁੱਕੀਆਂ ਨੇ। ਤਾਂ ਹੁਣ ਲੋਕਾਂ ਦੇ ਕੋਲ ਇਹ ਤੁਸੀਂ ਚੀਨੀ ਦੇਖ ਸਕਦੇ ਹੋ, ਚੀਨੀ ਦੀਆਂ ਬੋਰੀਆਂ ਜਿਹੜੀਆਂ ਨੇ ਉਹ ਵੀ ਗਿੱਲੀਆਂ ਹੋ ਚੁੱਕੀਆਂ ਸੀ, ਤਾਂ ਉਹਨਾਂ ਨੂੰ ਸੁਕਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਇਸ ਪਾਸਿਓਂ ਪਾਣੀ ਜਿਹੜਾ ਉਹ ਇਸ ਪਿੰਡ ਦੇ ਵਿੱਚ ਦਾਖਲ ਹੋਇਆ। ਸਾਹਮਣੇ ਤੁਸੀਂ ਦੇਖੋ ਕਿ ਕੁਝ ਰੁੱਖ ਜਿਹੜੇ ਨੇ ਉਹ ਵੀ ਟੁੱਟੇ ਹੋਏ ਨਜ਼ਰ ਆ ਰਹੇ ਨੇ ਔਰ ਇਸ ਲੈਵਲ ਤੱਕ ਘਰਾਂ ਦੀਆਂ ਛੱਤਾਂ ਤੱਕ ਪਾਣੀ ਜਿਹੜਾ ਉਹ ਇਸ ਪਾਸਿਓਂ ਆਇਆ ਸੀ। ਇਸ ਘਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਘਰ ਦਾ ਸਮਾਨ ਜਿਹੜਾ ਉਹ ਸਾਰਾ ਖਿਲਰਿਆ ਹੋਇਆ ਹੈ। ਕੋਈ ਵੀ ਖਾਣ ਪੀਣ ਵਾਲੀ ਚੀਜ਼ ਤੋਂ ਲੈ ਕੇ ਜ਼ਰੂਰੀ ਚੀਜ਼ਾਂ ਜਿਹੜੀਆਂ ਨੇ, ਤਾਂ ਲੋਕਾਂ ਦੇ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਹੜੀ ਸੂਆ ਨਜ਼ਰ ਆ ਰਿਹਾ ਜੋ ਕਿ ਫਿਲਹਾਲ ਸੁੱਕਾ ਨਜ਼ਰ ਆ ਰਿਹਾ, ਪਰ ਇਸ ਦੇ ਨਾਲ ਹੀ ਇੱਕ ਜਿਹੜੀ ਨਹਿਰ ਸੀ ਉੱਥੋਂ ਪਾਣੀ ਇੱਕਦਮ ਓਵਰਫਲੋ ਹੋ ਕੇ ਇਹਨਾਂ ਘਰਾਂ ਦੇ ਵਿੱਚ ਪਹੁੰਚਿਆ। ਲੋਕਾਂ ਦੇ ਨਾਲ ਜ਼ਰੂਰ ਆਪਾਂ ਗੱਲ ਕਰਾਂਗੇ ਕਿਉਂਕਿ ਲੋਕ ਇਸ ਵੇਲੇ ਪਰੇਸ਼ਾਨ ਵੀ ਨੇ, ਦੁਖੀ ਵੀ ਨੇ ਔਰ ਕਿਤੇ ਨਾ ਕਿਤੇ ਇੱਕ ਨਾਰਾਜ਼ਗੀ ਉਹਨਾਂ ਵੱਲੋਂ ਜ਼ਰੂਰ ਜ਼ਾਹਿਰ ਕੀਤੀ ਜਾ ਰਹੀ ਹੈ ਕਿ ਜੇਕਰ ਮੁਲਾਜ਼ਮਾਂ ਨੇ ਜਾਂ ਅਧਿਕਾਰੀਆਂ ਨੇ ਸਹੀ ਤਰੀਕੇ ਦੇ ਨਾਲ ਨਹਿਰ ਦੀ ਸਫਾਈ ਕੀਤੀ ਹੁੰਦੀ ਤਾਂ ਇਸ ਤਰੀਕੇ ਦੇ ਹਾਲਾਤ ਜਿਹੜੇ ਆ ਉਹ ਨਹੀਂ ਬਣਨੇ ਸੀ। ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਹਾਲਾਤ ਤਾਂ ਇਸ ਵੇਲੇ ਕਾਫੀ ਤਰਸਯੋਗ ਨੇ। ਹਰ ਕੋਈ ਇਸ ਵੇਲੇ ਜੇਕਰ ਟੀਵੀ ਤੇ ਵੀ ਦੇਖ ਰਿਹਾ ਹੋਵੇਗਾ ਤਾਂ ਸੋਚਣ ਤੇ ਜ਼ਰੂਰ ਮਜਬੂਰ ਹੋਏਗਾ, ਪਰ ਕਾਰਨ ਕੀ ਰਿਹਾ?
ਕਾਰਨ ਹੈ ਕਿ ਪ੍ਰਸ਼ਾਸਨ ਦੀ ਜ਼ਿਆਦਾ ਉਹ ਗਲੀ ਹੈ।
ਕੀ ਅਣਗਹਿਲੀ ਰਹੀ, ਕਿਉਂ ਇਹ?
ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਫਲੱਡ ਗੇਟ ਕਿਉਂ ਨਹੀਂ ਖੁੱਲੇ ਇਹਨਾਂ ਕੋਲੋਂ, ਜੋ ਕਿ ਹਰ ਸਾਲ ਉਹਦਾ ਮੇਨਟੇਨੈਂਸ ਆਉਂਦਾ ਹੈ? ਮਾਰਚ ਮਹੀਨੇ 'ਚ ਨਹਿਰਾਂ ਬੰਦ ਹੋ ਜਾਣੀ ਚਾਹੀਦੀਆਂ ਸੀ, ਕਿਉਂ ਨਹੀਂ ਹੋਈਆਂ ਬੰਦ? ਉਹ ਫਿਰ ਦੂਸਰਾ, ਨਹਿਰ ਦੀ ਸਫਾਈ ਕੀਤੀ ਇਹਨੇ ਜੇਸੀਬੀ ਨਾਲ ਉਹ ਸਫਾਈ ਕੀਤੀ ਆ। ਹੋ ਸਕਦਾ ਜੇਸੀਬੀ ਨਾਲ ਭੈਣ ਜੋ ਹੋ ਗਿਆ ਹੋਵੇ, ਜਿਸ ਕਾਰਨ ਉਹ ਨਹਿਰ ਟੁੱਟੀ ਆ ਉਹ।
ਤਾਂ ਲੋਕਾਂ ਦੇ ਵਿੱਚ ਗੁੱਸਾ ਹੈ।
ਅਸੀਂ ਮੈਂ ਫੌਜ ਦੇ ਵਿੱਚ ਕੈਪਟਨ ਰਿਹਾ ਹੂੰ। ਮੈਂ ਛੱਤੀ ਸਾਲ ਫੌਜ ਦੀ ਨੌਕਰੀ ਕੀਤੀ ਆ, ਲੇਕਿਨ ਮੈਂ ਇਹੋ ਜਿਹੇ ਹਾਲਾਤ ਨਹੀਂ ਕਦੇ ਵੀ ਦੇਖੇ मैंने। और किसी भी प्रशासन ने, किसी भी अधिकारी ने हमारे को आगे पूछा नहीं है।
ਹੁਣ ਤਾਂ ਕੋਈ ਨਹੀਂ ਤੁਹਾਡੀ ਸਾਰ ਲੈਣਾ।
कोई नहीं आया इधर।
ਤਾਂ ਬਿਲਕੁਲ ਇਹ ਉਹ ਪਿੰਡ ਹੈ ਜਿੱਥੋਂ ਅਸੀਂ ਕਹਿ ਸਕਦੇ ਹਾਂ ਕਿ ਮਾਝੇ ਇਲਾਕੇ ਦੇ ਵਿੱਚ ਹੜ੍ਹਾਂ ਦੀ ਸ਼ੁਰੂਆਤ ਹੋਈ ਤਾਂ ਸਭ ਤੋਂ ਪਹਿਲਾਂ ਇੱਥੋਂ ਹੀ ਇੱਕ ਜਿਹੜੀ ਨਹਿਰ ਹੈ ਉਸ ਦਾ ਬੰਨ੍ਹ ਟੁੱਟਦਾ ਹੈ ਔਰ ਕਈ ਕਈ ਫੁੱਟ ਪਾਣੀ ਜਿਹੜਾ ਉਹ ਉੱਚੀਆਂ ਲਹਿਰਾਂ ਅੱਗੇ ਵੱਧਦੀਆਂ ਹੋਈਆਂ ਇਸ ਪਿੰਡ ਦੇ ਵਿੱਚੋਂ ਅੱਗੇ ਜਾਂਦੀਆਂ ਨੇ।
ਫਿਰੋਜ਼ਪੁਰ ਦੇ ਪਿੰਡ ਭਖੜਾ ਦੇ ਵਿੱਚ ਹਾਲਾਤ ਬੇਹੱਦ ਖਰਾਬ ਨੇ। ਲੋਕਾਂ ਨੂੰ ਰੈਸਕਿਊ ਕਰਨ ਦੇ ਲਈ ਟਰੈਕਟਰਾਂ ਦਾ ਘਰਾਂ ਤੱਕ ਪਹੁੰਚਣਾ ਵੀ ਮੁਸ਼ਕਲ ਹੋ ਗਿਆ, ਜਿਸ ਦੇ ਚਲਦਿਆਂ ਲੋਕਾਂ ਨੂੰ ਪੈਦਲ ਘਰਾਂ ਤੋਂ ਸੁਰੱਖਿਅਤ ਥਾਵਾਂ ਤੇ ਜਾਣਾ ਪੈ ਰਿਹਾ।
ਸਤਲੁਜ ਹੀ ਨਜ਼ਰ ਆਏਗਾ ਤੁਹਾਨੂੰ, ਕਿਉਂਕਿ ਸਤਲੁਜ ਹੁਣ ਪਾਕਿਸਤਾਨ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਅਸੀਂ ਮੌਜੂਦ ਹਾਂ। ਭਾਰਤ ਪਾਕਿਸਤਾਨ ਬਾਰਡਰ ਤੇ ਅਖੀਰਲਾ ਪਿੰਡ ਹੈ ਇਹ ਭਖੜਾ, ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਤੇ ਇੱਥੋਂ ਦੇ ਹਾਲਾਤ, ਮੇਰੇ ਖੱਬੇ ਪਾਸੇ ਪਾਕਿਸਤਾਨ ਦਾ ਬਾਰਡਰ ਔਰ ਇੱਥੇ ਇਸ ਵੇਲੇ ਪਿੰਡਾਂ ਦੇ ਹਾਲਾਤ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੇ ਪਿੰਡ ਭਖੜਾ ਦੇ ਵਿੱਚ ਅਸੀਂ ਜਾ ਰਹੇ ਹਾਂ ਇਸ ਵੇਲੇ, ਇਸ ਪਿੰਡ ਨੂੰ ਜਾਣ ਲਈ ਰਸਤਾ ਜਿਹੜਾ ਉਹ ਨਹੀਂ ਬਚਿਆ, ਕਿ ਇੱਥੇ ਕੋਈ ਮੋਟਰਸਾਈਕਲ, ਗੱਡੀ, ਵਹੀਕਲ ਉਹ ਨਹੀਂ ਜਾ ਸਕਦੇ, ਟਰੈਕਟਰ ਵੀ ਜਾਣੇ ਮੁਸ਼ਕਲ ਹੋਏ ਪਏ ਆ। ਤਾਂ ਐਸੇ ਦੇ ਵਿੱਚ ਇੱਥੋਂ ਥੋੜਾ ਰਿਸਕ ਲੈ ਕੇ ਪੈਦਲ ਹੀ ਜਾਣਾ ਪੈਂਦਾ। ਜਿਹੜੇ ਪਿੰਡ ਵਾਲੇ ਨੇ ਇਹ ਵਿਚਾਰੇ ਇਹ ਵੀ ਪੈਦਲ ਹੀ ਜਾਂਦੇ ਨੇ, ਔਖੇ ਸੌਖੇ ਬਚਾਅ ਕਰਦੇ ਨੇ ਆਪਣਾ, ਹੋਰ ਕੋਈ ਰਸਤਾ ਨਹੀਂ ਬਚਿਆ। ਤਾਂ ਆਸ-ਪਾਸ ਤੁਹਾਨੂੰ ਸਾਰੇ ਪਾਣੀ ਪਾਣੀ ਹੈ, ਤੁਹਾਨੂੰ ਦਰਿਆ ਹੀ ਨਜ਼ਰ ਆਏਗਾ, ਪੂਰਾ ਸਤਲੁਜ ਹੀ ਨਜ਼ਰ ਆਏਗਾ ਤੁਹਾਨੂੰ, ਕਿਉਂਕਿ ਸਤਲੁਜ ਹੁਣ ਖੇਤਾਂ ਤੇ ਪਿੰਡਾਂ ਤੱਕ ਪਹੁੰਚ ਚੁੱਕਿਆ। ਤੇ ਇੱਥੇ ਪਿੰਡ ਦੇ ਵਿੱਚ ਐਂਟਰ ਕਰਨ ਸਾਰ ਹੀ ਗੁਰੂ ਘਰ ਹੈ, ਮੇਰੇ ਸਾਹਮਣੇ ਇਸ ਵੇਲੇ ਮੈਂ ਦਰਸ਼ਨ ਕਰ ਰਿਹਾ, ਗੁਰਦੁਆਰਾ ਸਾਹਿਬ ਹੈ, ਨਿਸ਼ਾਨ ਸਾਹਿਬ ਇੱਧਰ ਲੱਗਾ ਹੋਇਆ। ਔਰ ਇਸ ਗੁਰੂ ਘਰ ਦੇ ਵਿੱਚ ਫਿਲਹਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੈ। ਗੁਰੂ ਸਾਹਿਬ ਦਾ ਪ੍ਰਕਾਸ਼ ਇੱਥੋਂ ਸਭ ਤੋਂ ਪਹਿਲਾਂ ਸੁਰੱਖਿਅਤ ਕੱਢ ਲਿਆ ਗਿਆ। ਹੁਣ ਗੁਰੂ ਘਰ ਦੇ ਵਿੱਚ ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਨਹੀਂ ਹੈ, ਕਿਉਂਕਿ ਪਾਣੀ ਜਿਹੜਾ ਉਹ ਇੰਨਾ ਵੱਧ ਚੱਲਿਆ ਸੀ ਕਿ ਕਿਤੇ ਗੁਰੂ ਘਰ ਦੇ ਅੰਦਰ ਐਂਟਰ ਨਾ ਕਰ ਜੇ, ਕਿਤੇ ਬੇਅਦਬੀ ਨਾ ਹੋ ਜੇ। ਇਸ ਕਰਕੇ ਸੰਗਤ ਨੇ ਪਹਿਲਾਂ ਹੀ ਜਿਹੜਾ ਹੈਗਾ ਸੁਰੱਖਿਅਤ ਥਾਂ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਹੈ ਜਿਹੜੀ ਉਹ ਪਹੁੰਚਾਈ ਹੈ। ਔਰ ਪਿੰਡ ਵਾਲੇ ਹਲੇ ਵੀ ਪਿੰਡ ਦੇ ਅੰਦਰ ਮੌਜੂਦ ਨੇ, ਕਿਉਂਕਿ ਪਿੰਡ ਦੇ ਆਸ-ਪਾਸ ਦੇ ਘਰਾਂ ਦੇ ਵਿੱਚ ਤਾਂ ਪਾਣੀ ਜਾ ਚੁੱਕਿਆ, ਪਰ ਪਿੰਡ ਦੇ ਅੰਦਰ ਜਿਹੜਾ ਹੈਗਾ ਪਾਣੀ ਹਲੇ ਘੱਟ ਹੈ, ਕਿਉਂਕਿ ਥੋੜਾ ਜਿਹਾ ਪਾਣੀ ਕਦੇ ਘੱਟ ਜਾਂਦਾ ਹੈ, ਕਦੇ ਵੱਧ ਜਾਂਦਾ। ਤੇ ਪਿੰਡ ਦੇ ਲੋਕ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਪਿੰਡ ਵਾਲੇ ਪਾਸੇ ਅੱਗੇ ਵੀ ਆਪਾਂ ਜਾ ਰਹੇ ਹਾਂ। ਬਾਈ ਜੀ, ਕੀ ਹਾਲ ਹੈ ਪਿੰਡ ਦੇ ਅੰਦਰ? ਆਓ ਤੁਰੇ ਆਓ, ਤੁਹਾਡਾ ਪਿੰਡ ਉਧਰੋਂ ਵੇਖਣਾ, ਕੀ ਹਾਲਾਤ ਹੈ ਪਿੰਡ ਦੇ?
ਪਿੰਡ ਦੇ ਹਾਲਾਤ ਤਾਂ ਬਹੁਤ ਮਾੜੇ ਨੇ, ਕਿਉਂਕਿ ਇੱਥੋਂ ਪਾਣੀ ਇੱਥੋਂ ਹੀ ਲੰਘਣਾ ਹੁੰਦਾ ਹੈ। ਕੱਲ ਪਾਣੀ ਥੋੜਾ ਜਿਹਾ ਘਟਿਆ ਤੇ ਅੱਜ ਫਿਰ ਚੜਨਾ ਸ਼ੁਰੂ ਹੋ ਗਿਆ, ਕਿਉਂਕਿ ਪਿੰਡ ਦਾ ਜੇ ਚਾਰ ਚਫੇਰਾ ਹੋਰ ਦੋ ਫੁੱਟ ਪਾਣੀ ਚੜਦਾ ਤਾਂ ਇਹ ਪਿੰਡ ਨੂੰ ਖਤਰਾ ਹੈ ਇਹਨੂੰ ਵੀ, ਕਿਉਂਕਿ ਉਧਰੋਂ ਬੰਨ ਨੂੰ ਢਾਹ ਲੱਗੀ ਹੋਈ ਜਿੱਥੋਂ ਦਰਿਆ ਚੱਲਦਾ ਪਿਆ, ਬਹੁਤ ਪਾਣੀ ਵਧੀ ਜਾਂਦਾ ਹੈ ਤੇ ਪਾਣੀ ਜਿਹੜਾ ਉਹ ਰਾਜੋ ਕੋਲ ਟੁੱਟਿਆ ਉਹਦੇ ਨਾਲ ਥੋੜਾ ਜਿਹਾ ਸਾਨੂੰ ਫਰਕ ਪਿਆ।
ਪਿੰਡ ਕਿਤੇ ਨਿਕਲਣ ਦਾ
ਸਾਨੂੰ ਬਹੁਤ ਖਤਰਾ ਹੈ, ਸਾਨੂੰ ਬੋਟ ਵੀ ਇੱਥੇ ਜ਼ਰੂਰੀ ਚਾਹੀਦਾ ਜਿਸ ਟਾਈਮ।
ਕਿਸ਼ਤੀ ਹੈ ਨਹੀਂ ਤੁਹਾਡੇ ਕੋਲ?
ਨਹੀਂ, ਕਿਸ਼ਤੀ ਨਹੀਂ ਆਇਆ ਜਨਾਬ, ਤੇ ਇੱਥੇ ਬਹੁਤ ਖਤਰਾ ਸਾਨੂੰ। ਤੇ ਸਾਡਾ ਮਾਲ ਡੰਗਰ ਮਾੜਾ ਮੋਟਾ ਚਲੋ ਜਿਹੜਾ ਘਰਾਂ 'ਚ ਤੂੜੀ ਤਾਂ ਹੈਗਾ ਉਹੀ ਹੈਗਾ ਬਸ, ਬਾਕੀ ਸਾਡੇ ਕੋਲ ਹਰਾ ਚਾਰਾ ਨਹੀਂ ਹੈਗਾ ਕੋਈ ਖਾਣ ਨੂੰ, ਪਸ਼ੂਆਂ ਵਾਸਤੇ ਕੁਛ ਨਹੀਂ ਹੈਗਾ। ਦੋ ਤਿੰਨ ਤੋਂ ਬਸ ਤੂੜੀ ਪਾ ਰਹੇ ਮਾੜੀ ਮੋਟੀ ਤੇ ਕੁਛ ਨਹੀਂ ਅਜੇ ਆ ਰਿਹਾ। ਤੇ ਅਸੀਂ ਤਾਂ ਸਰਕਾਰ ਕੋਲੋਂ ਇਹੀ ਮੰਗ ਕਰਦੇ ਵੀ ਸਾਡੀ ਪੂਰੀ ਪ੍ਰਬੰਧ ਕੀਤਾ ਜਾਵੇ, ਜਿਹੜਾ ਇੱਥੋਂ ਲਾਂਘਾ ਟਾਪਾ ਹੈ ਇਹ ਸਾਡੇ ਵਾਸਤੇ ਕਦੀ ਵੀ ਸਾਨੂੰ ਜ਼ਿਆਦਾ ਸੰਕਟ ਆਵੇ ਤਾਂ ਸਾਡੇ ਕੋਲ ਬੋਟ ਹੋਵੇ ਤਾਂ ਅਸੀਂ ਆਪਣੇ ਜੀਆਂ ਨੂੰ ਸੁਰੱਖਿਅਤ ਕੱਢ ਸਕੀਏ ਇੱਥੋਂ।
ਤਾਂ ਇੱਥੇ ਕਹਿੰਦੇ ਨੇ ਜੀ ਕਿਸ਼ਤੀ ਦਾ ਪ੍ਰਬੰਧ ਹਲੇ ਤੱਕ ਨਹੀਂ ਹੋਇਆ। ਇਹ ਦੇਖੋ ਅਖੀਰਲਾ ਪਿੰਡ ਹੈ ਔਰ ਇਸ ਪਿੰਡ ਦੇ ਜਮਾਂ ਬਾਹਰਲੇ ਘਰਾਂ ਤੱਕ ਪਾਣੀ ਜਿਹੜਾ ਹੈਗਾ ਐਂਟਰ ਕਰ ਚੁੱਕਿਆ। ਤਾਂ ਲੋਕ ਕਹਿੰਦੇ ਨੇ ਸਾਡੇ ਕੋਲੇ ਕਿਸ਼ਤੀ ਹਜੇ ਤੱਕ ਨਹੀਂ ਪਹੁੰਚੀ ਹੈ, ਕਿਸ਼ਤੀ ਦਿੱਤੀ ਜਾਵੇ। ਲੋਕ ਪਿੰਡ ਦੇ ਅੰਦਰ ਮੌਜੂਦ ਨੇ। ਰਜਿੰਦਰ, ਸਾਹਮਣੇ ਦਿਖਾਇਓ, ਪਿੰਡ ਦੇ ਸਾਹਮਣੇ ਗਲੀ ਹੈ ਜਿਹੜੀ, ਉੱਥੇ ਬੀਬੀਆਂ ਸਾਨੂੰ ਨਜ਼ਰ ਆ ਰਹੀਆਂ ਕਿੰਨੀਆਂ। ਤਾਂ ਇਹ ਬੀਬੀਆਂ ਜਦੋਂ ਕੋਈ ਬਾਹਰੋਂ ਆਉਂਦਾ ਤਾਂ ਇਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਕੋਈ ਮਦਦ ਆਈ ਹੋਵੇ, ਸ਼ਾਇਦ ਕੋਈ ਮਦਦ ਕਰਨ ਦੇ ਲਈ ਅੱਗੇ ਵਧਿਆ ਹੋਵੇ, ਤਾਂ ਇਸ ਕਰਕੇ ਇਹ ਲੋਕ ਬਾਹਰ ਨਿਕਲ ਕੇ ਦੇਖਦੇ ਨੇ, ਕਿਉਂਕਿ ਹੋਰ ਰਸਤਾ ਤਾਂ ਕੋਈ ਨਹੀਂ ਹੈ, ਹਰ ਪਾਸੇ ਪਾਣੀ ਹੈ। ਇੱਧਰਲੀ ਗਲੀ ਦਿਖਾਇਓ ਰਜਿੰਦਰ। ਤਾਂ ਆਹ ਦੇਖੋ, ਇਹ ਜਿਹੜੀ ਪਿੰਡ ਦੇ ਬਾਹਰ-ਬਾਹਰ ਇੱਧਰ ਖੇਤਾਂ ਵਾਲੇ ਪਾਸੇ ਨੂੰ ਪਈ ਜਾਂਦੀ ਹੋਊਗੀ, ਤਾਂ ਪਤਾ ਨਹੀਂ ਲੱਗਦਾ ਕਿ ਇੱਥੇ ਪਈ ਸੀ। ਔਰ ਹੋਰ ਵੀ ਇਸ ਤੋਂ ਅਗਲੀ ਗੱਲ ਜਿਹੜੀ ਹੈ ਕਿ ਕਿਉਂਕਿ ਖੇਤਾਂ ਦੇ ਵਿੱਚ ਹੁਣ ਹਰ ਪਾਸੇ ਪਾਣੀ ਭਰ ਗਿਆ, ਤਾਂ ਜਿਹੜੇ ਧਰਤੀ ਦੇ ਹੇਠ ਰਹਿਣ ਵਾਲੇ ਜਾਨਵਰ ਨੇ ਜਾਂ ਦਰਖਤਾਂ 'ਚ ਜਾਂ ਝਾੜੀਆਂ 'ਚ ਸੱਪ ਵਗੈਰਾ, ਤਾਂ ਉਹ ਹੁਣ ਸਾਰੇ ਬਾਹਰ ਨਿਕਲ ਰਹੇ ਨੇ। ਅਸੀਂ ਆਪ ਦੇਖਿਆ ਕਿ ਸਾਡੇ ਲੱਤਾਂ ਵਿੱਚ ਦੀ ਦੋ ਦੋ ਤਿੰਨ ਤਿੰਨ ਵਾਰੀ ਜਿਹੜੇ ਹੈਗੇ ਸੱਪ ਲੰਘ ਗਏ, ਕਿਉਂਕਿ ਪਾਣੀ ਭਰ ਚੁੱਕਿਆ ਥੱਲੇ, ਉਹਨਾਂ ਦੀਆਂ ਖੁੱਡਾਂ ਦੇ ਵਿੱਚ ਪਾਣੀ ਹੈ ਤਾਂ ਉਹ ਬਾਹਰ ਆ ਚੁੱਕੇ ਨੇ, ਤਾਂ ਉਹ ਵੀ ਖਤਰਾ ਹੈ। ਇੱਕ ਅੱਜ ਗਾਂ ਦੀ ਮੌਤ ਹੋਈ ਹੈ, ਉਹ ਕਿਵੇਂ ਹੋਈ ਹੈ, ਕਿਤੇ ਕੋਈ ਸੱਪ ਲੜਿਆ ਜਾਂ ਕੀ ਹੋਇਆ ਉਹ ਵੀ ਨਹੀਂ ਪਤਾ। ਤਾਂ ਇਹ ਕਈ ਤਰ੍ਹਾਂ ਦੇ ਖਤਰੇ ਜਿਹੜੇ ਨੇ ਇਸ ਵੇਲੇ ਇਹ ਪਿੰਡ ਦੇ ਲੋਕ ਝੱਲ ਰਹੇ ਨੇ, ਬਰਦਾਸ਼ਤ ਕਰ ਰਹੇ ਨੇ। ਤਾਂ ਆ ਬਾਈ ਜੀ, ਬਾਈ ਜੀ, ਪਿੰਡ ਦੇ ਅੰਦਰ ਡਰ ਦਾ ਮਾਹੌਲ ਹੈ ਕਿ ਯਾਰ ਜੇ ਪਾਣੀ ਆ ਗਿਆ, ਕਿਉਂਕਿ ਤੁਸੀਂ ਪਹਿਲਾਂ ਵੀ ਬਰਬਾਦੀ ਬਹੁਤ ਵਾਰੀ ਵੇਖੀ ਹੈ,
ਡਰ ਦਾ ਮਾਹੌਲ ਪੂਰਾ ਹੀ ਹੈ ਜੀ। ਡਰ ਦਾ ਮਾਹੌਲ ਤੋਂ ਨਿਕਲਣ ਦਾ ਜਗ੍ਹਾ ਨਹੀਂ ਹੈ ਨਾ, ਬਸ ਰਸਤਾ ਇਹ ਰਸਤਾ ਪਹਿਲਾਂ ਇਹ ਬੰਦ ਹੋ ਜਾਂਦਾ, ਪਾਣੀ ਤੇ ਭਰ ਜਾਂਦਾ। ਉਧਰ ਪਿੰਡ ਦੇ ਪਿੱਛੇ ਵੀ ਪਾਣੀ ਭਰ ਜਾਂਦਾ, ਕਿਤੇ ਵੀ ਨਿਕਲਣ ਦਾ ਚਾਂਸ ਹੈ ਨਹੀਂ।
ਤਾਂ ਨਿਕਲਣ ਨੂੰ ਰਾਹ ਹੈ ਨਹੀਂਗਾ। ਤਾਂ ਆ ਹੁਣ ਜੀ ਇੱਕ ਤਰ੍ਹਾਂ ਦੀ ਨਦੀ ਪਾਰ ਕਰਕੇ ਆਉਣ ਵਾਲੀ ਗੱਲ ਹੈ ਕਿ ਅਸੀਂ ਇੱਥੇ ਆਏ ਆ। ਆ ਬੀਬੀ, ਛੋਟਾ ਜਿਹਾ ਜਵਾਕ ਬੀਬੀ ਨੇ ਚੱਕਿਆ ਹੋਇਆ। ਬੀਬੀ, ਕੀ ਲੱਗਦਾ ਹੈ ਬੱਚਾ ਕੀ ਕੌਣ?
ਦੋਹਤਰਾ ਦੋਹਤਰਾ।
ਦੋਹਤਾ।
ਹਾਂ ਹਾਂ।
ਕੁੜੀ ਆਈ ਵੀ ਸੀ ਤੇ ਕੁੜੀ ਆਈ, ਉਧਰੋਂ ਹੜ੍ਹ ਆ ਗਏ, ਇੱਥੇ ਹੀ ਫਸ ਗਈ।
ਦਵਾਈ ਲੈਣ ਚੱਲੇ, ਦਵਾਈ ਲੈਣ ਚੱਲੇ ਅਸੀਂ।
ਹੂੰ ਕੌਣ ਢਿੱਲਾ?
ਆ ਬੱਚਾ।
ਅੱਛਾ, ਬੱਚਾ ਢਿੱਲਾ ਇਹ।
ਹਾਂ।
ਕਿੰਨੀ ਉਮਰ ਹੈ ਬੱਚੇ ਦੀ?
ਅੱਠਾਂ ਮਹੀਨਿਆਂ ਦਾ।
ਤੇ ਬਿਮਾਰ ਹੈ ਤੇ ਕਿਵੇਂ ਲੈ ਕੇ ਜਾਓਗੇ?
ਹੁਣ ਪਾਣੀ ਚ ਲੰਘਾਂਦੇ, ਹੋਰ ਕਿੱਧਰ ਜਾਣਾ।
ਕੀ ਹੋਇਆ ਕੀ ਬੱਚੇ ਨੂੰ?
ਬੁਖਾਰ।
ਕਿੰਨੇ ਦਿਨ ਹੋ ਗਏ?
ਆ ਕੱਲ੍ਹ ਤੇ ਚੜ੍ਹਨ ਲੱਗਾ।
ਅੱਛਾ, ਤੇ ਦਵਾਈ ਹਜੇ ਤੱਕ ਮਿਲੀ ਨਹੀਂ?
ਨਾ, ਇੱਥੇ ਡਾਕਟਰ ਆਇਆ ਸੀ, ਲਈ ਸੀ, ਨਹੀਂ ਫਰਕ ਪਿਆ।
ਹੂੰ ਹੁਣ ਕਿੱਥੇ ਲੈ ਕੇ ਜਾਓਗੇ? ਸ਼ਹਿਰ?
ਸ਼ਹਿਰ ਜਾਵਾਂਗੇ।
ਤੇ ਆ ਇਸੇ ਪਾਣੀ ਵਿੱਚ ਦੀ ਜਾਓਗੇ?
ਹਾਂ।
ਅਸੀਂ ਤੁਰ ਕੇ ਲੰਘੋਗੇ?
ਹੋਰ।
ਤਾਂ ਬੱਚੇ ਨੂੰ ਇਸੇ ਪਾਣੀ ਦੇ ਵਿੱਚੋਂ ਲੈ ਕੇ ਜਾਣ ਦੇ ਲਈ ਮਜਬੂਰ ਨੇ ਕਿਉਂਕਿ ਬੱਚਾ ਬਿਮਾਰ ਹੈ। ਤਾਂ ਇਹ ਹਾਲਾਤ ਨੇ। ਇਹ ਬੀਬੀ ਹੁਣ ਇਹ ਜਾਣ ਲੱਗੀ ਹੈ। ਤਾਂ ਉਹ ਦੇਖੋ, ਨਿੱਕੇ ਨਿੱਕੇ ਬੱਚੇ ਵੀ ਪਾਣੀ ਚੋਂ ਆ ਰਹੇ ਆ। ਤੇ ਇਹ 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 ਜ਼ਿੰਦਗੀ ਇੱਥੋਂ ਦੇ ਲੋਕਾਂ ਦੀ ਬਣ ਚੁੱਕੀ ਹੈ। ਤੁਸੀਂ ਦੇਖੋ ਵੀ ਜਾਨ ਜੋਖਮ 'ਚ ਪਾਉਣ ਵਾਲੀ ਗੱਲ ਹੈ ਕਿ ਪਹਿਲਾਂ ਹੀ ਜੇ ਘਰੇ ਬੈਠੇ ਆ ਤਾਂ ਵੀ ਖਤਰਾ, ਜੇ ਕਿਤੇ ਜਾਣਾ ਤਾਂ ਵੀ ਖਤਰਾ। ਹੁਣ ਮਜਬੂਰੀ ਹੈ ਕਿ ਬੱਚਾ ਬਿਮਾਰ ਹੈ, ਉਸ ਬਿਮਾਰ ਬੱਚੇ ਨੂੰ ਦਵਾਈ ਦਿਵਾਉਣ ਦੇ ਲਈ ਸ਼ਹਿਰ ਜਾਣਾ ਹੈ। ਤਾਂ ਇਹ ਤਸਵੀਰਾਂ ਝੰਜੋੜ ਦਿੰਦੀਆਂ ਨੇ, ਡਰਾ ਦਿੰਦੀਆਂ ਨੇ। ਅਸੀਂ ਚੰਗੀਆਂ ਸਹੂਲਤਾਂ ਦੇ ਵਿੱਚ ਜਦੋਂ ਰਹਿੰਦੇ ਹਾਂ ਤਾਂ ਉੱਥੇ ਕੋਈ ਮਾੜੀ ਮੋਟੀ ਵੀ ਪਰੇਸ਼ਾਨੀ ਆ ਜੇ ਤਾਂ ਅਸੀਂ ਡਰ ਜਾਂਦੇ ਹਾਂ, ਘਬਰਾ ਜਾਂਦੇ ਹਾਂ, ਚਿੰਤਾ 'ਚ ਪੈ ਜਾਂਦੇ ਹਾਂ। ਪਰ ਜਦੋਂ ਇਹਨਾਂ ਲੋਕਾਂ ਦੀਆਂ ਚਿੰਤਾਵਾਂ, ਇਹਨਾਂ ਲੋਕਾਂ ਦੇ ਹਾਲਾਤ ਵੇਖਦੇ ਹਾਂ ਤਾਂ ਆਪਦੀਆਂ ਚਿੰਤਾਵਾਂ, ਆਪਦੇ ਦੁੱਖ ਬੜੇ ਛੋਟੇ ਲੱਗਦੇ ਆ ਕਿ ਧੰਨ ਨੇ ਇਹ ਲੋਕ, ਧੰਨ ਦਾ ਇਹਨਾਂ ਲੋਕਾਂ ਦਾ ਜਿਗਰਾ ਜਿਹੜੇ ਇਸ ਵੇਲੇ ਬਰਦਾਸ਼ਤ ਕਰ ਰਹੇ ਨੇ, ਜਿਹੜੇ ਇਸ ਵੇਲੇ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ, ਆਪਣੀ ਜ਼ਿੰਦਗੀ ਕੱਟ ਰਹੇ ਨੇ।
ਉੱਥੇ ਪੰਜਾਬ ਦੇ ਜੇਕਰ ਮਾਝਾ ਖੇਤਰ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਹੜ੍ਹਾਂ ਦੇ ਕਾਰਨ ਸਭ ਤੋਂ ਵੱਧ ਪ੍ਰਭਾਵਿਤ ਹੋਇਆ, ਖਾਸ ਕਰਕੇ ਡੇਰਾ ਬਾਬਾ ਨਾਨਕ ਜਾਂ ਦੀਨਾਨਗਰ ਦੇ ਨਾਲ ਲੱਗਦਾ ਇਲਾਕਾ, ਜਿੱਥੇ ਦੇ ਪਿੰਡ ਡੇਰੀਵਾਲ ਦੇ ਵਿੱਚ ਵੀ ਹਾਲਾਤ ਖਰਾਬ ਨੇ। ਨਿਊਜ਼ ਅਠਾਰਾਂ ਦੀ ਟੀਮ ਨੇ ਟਰੈਕਟਰ ਤੇ ਇਸ ਪੂਰੇ ਇਲਾਕੇ ਦਾ ਜਾਇਜ਼ਾ ਲਿਆ।
ਜਿਹੜੇ ਜਿਹੜੇ ਫਸੇ ਹੋਏ ਨੇ ਖਾਣ ਪੀਣ। ਪੰਜਾਬ ਦੇ ਗੁਰਦਾਸਪੁਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਜਿਹੜਾ ਕਹਿ ਸਕਦੇ ਕਿ ਇਸ ਤਰ੍ਹਾਂ ਦਾ ਜਿਹੜਾ ਹਾਲ ਹੈ ਵੱਖ-ਵੱਖ ਪਿੰਡਾਂ ਦਾ, ਕਿਉਂਕਿ ਇਹਦੇ ਵਿੱਚ ਕਈ ਜਿਹੜਾ ਥਾਵਾਂ ਦਾ ਜਿਹੜੇ ਪਿੰਡ ਦੇ ਨੇ ਉਹਨਾਂ ਦਾ ਨੁਕਸਾਨ ਜਿਹੜਾ ਉਹ ਜ਼ਰੂਰ ਹੁੰਦਾ ਨਜ਼ਰ ਆ ਰਿਹਾ। ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਹੈ, ਕਿਉਂਕਿ ਕਨੈਕਟੀਵਿਟੀ ਜਿਹੜੀ ਹੈ ਉਹ ਜ਼ਰੂਰ ਟੁੱਟੀ ਹੈ, ਜਿਸ ਕਰਕੇ ਕਈ ਪਿੰਡ ਜਿਹੜੇ ਲੋਕ ਨੇ ਉਹਨਾਂ ਨੂੰ ਸ਼ੈਲਟਰ ਕਹਿ ਸਕਦੇ ਕਿ ਸ਼ੈਲਟਰ ਜਿਹੜਾ ਹੈਗਾ ਉਹ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਹਜੇ ਵੀ ਕਈ ਇਸ ਤਰ੍ਹਾਂ ਦੇ ਜਿਹੜੇ ਪਿੰਡ ਨੇ ਉਹਨਾਂ ਤੇ ਹਜੇ ਤੱਕ ਜਿਹੜੀ ਹੈਗੀ ਹੈ ਉਹ ਚੀਜ਼ਾਂ ਨਹੀਂ ਪਹੁੰਚ ਪਾਈ ਹੈ। ਹਾਲਾਂਕਿ ਹੁਣ ਤੁਸੀਂ ਤਸਵੀਰਾਂ ਦੇਖੋ ਕਿ ਵੱਖ-ਵੱਖ ਕਹਿ ਸਕਦੇ ਕਿ ਇਸ ਤਰ੍ਹਾਂ ਦੀ ਜਿਹੜੇ ਪਿੰਡ ਨੇ ਉੱਥੇ ਹਜੇ ਤੱਕ ਸ਼ੈਲਟਰ ਜਾਂ ਖਾਣ ਪੀਣ ਦੀ ਚੀਜ਼ਾਂ ਨਹੀਂ ਪਹੁੰਚ ਪਾਈ ਹੈ। ਹਾਲਾਂਕਿ ਪ੍ਰਸ਼ਾਸਨ ਕੋਸ਼ਿਸ਼ ਕਰ ਰਿਹਾ ਹੈ, ਐਨਡੀਆਰਐਫ ਦੇ ਜਿਹੜੇ ਟੀਮਾਂ ਨੇ, ਆਰਮੀ ਦੀ ਜਿਹੜੀ ਟੀਮਾਂ ਨੇ, ਉਹ ਕੋਸ਼ਿਸ਼ ਕਰ ਰਹੀ ਹੈ। ਚਾਰੇ ਪਾਸੇ ਜੇ ਅਸੀਂ ਗੱਲ ਕਰ ਲਈਏ, ਕਿਉਂਕਿ ਇਹ ਮੰਝ ਪਿੰਡ ਦੇ ਨਾਲ ਲੱਗਦੇ ਪਿੰਡ ਨੇ ਜਿੱਥੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਾ ਕੇ ਦੇਖਣ ਦੀ, ਕਿਉਂਕਿ ਮੋਟਰ ਬੋਟ ਜਾਂ ਫਿਰ ਟਰੈਕਟਰ ਦੇ ਰਾਹੀਂ ਹੀ ਇੱਧਰ ਆਸ-ਪਾਸ ਦੇ ਨੇੜੇ ਤੇੜੇ, ਕਿਉਂਕਿ ਪਾਣੀ ਦਾ ਪੱਧਰ ਹਜੇ ਵਧਿਆ ਹੋਇਆ, ਇਸ ਕਰਕੇ ਮੋਟਰਸਾਈਕਲ ਤੇ ਜਾਂ ਫਿਰ ਜਿਹੜਾ ਟੂ ਵੀਲਰ ਤੇ ਜਾਂ ਗੱਡੀਆਂ ਤੇ ਵੀ ਨਹੀਂ ਜਾ ਸਕਦੇ, ਇਸ ਕਰਕੇ ਕਿਉਂਕਿ ਪਾਣੀ ਦਾ ਜਿਹੜਾ ਲੈਵਲ ਹੈ ਪਤਾ ਹੀ ਨਹੀਂ ਲੱਗਦਾ ਕਿ ਕਿਸ ਪਾਸੇ ਸੜਕ ਹੈ, ਕਿਸ ਪਾਸੇ ਜਿਹੜਾ ਹੈਗਾ ਨੀਵਾ ਨੀਵੀਂ ਥਾਂ ਹੈ। ਇਸ ਕਰਕੇ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਹੈ ਉਸ ਨੂੰ ਕੀਤਾ ਜਾਵੇ। ਹਾਲਾਂਕਿ ਪਿੰਡਾਂ ਦੇ ਨੇੜੇ ਤੇੜੇ ਅਸੀਂ ਘੁੰਮਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਕਈ ਥਾਵਾਂ ਤੇ ਡੀਪਲੀ ਜਗ੍ਹਾ ਹੈ ਜਿੱਥੇ ਨਹੀਂ ਪਹੁੰਚਿਆ ਜਾ ਸਕਿਆ। ਇਸ ਕਰਕੇ ਜਿੱਥੇ ਜਿੱਥੇ ਅਸੀਂ ਕੋਸ਼ਿਸ਼ ਕੀਤੀ ਹੈ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਵੀ ਕਰਨ ਦੀ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਕਿਉਂਕਿ ਕਈ ਸੜਕਾਂ ਵੀ ਜਿਹੜੀ ਕਨੈਕਟੀਵਿਟੀ ਟੁੱਟੀ ਹੈ, ਜਿਸ ਕਰਕੇ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਹਜੇ ਕਈ ਥਾਵਾਂ ਤੇ ਜਿਹੜੀ ਸੜਕਾਂ ਵੀ ਟੁੱਟੀ ਹੋਈ ਹੈ ਔਰ ਗੁਰਦਾਸਪੁਰ ਦੇ ਕਈ ਇਸ ਤਰ੍ਹਾਂ ਦੇ ਪਿੰਡ ਹੈ, ਕਿਉਂਕਿ ਥੋੜਾ ਜਿਹਾ ਬਾਰਡਰ ਏਰੀਆ ਨਾਲ ਹੀ ਲੱਗਦਾ ਹੈ ਜਿੱਥੋਂ ਇਹ ਪਾਣੀ ਦਾ ਜਿਹੜਾ ਬਹਾਵ, ਜਿੱਥੇ ਪੁਲ ਟੁੱਟੇ ਹੋਏ ਨੇ ਉੱਥੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਔਰ ਪਾਣੀ ਦਾ ਜਿਹੜਾ ਫਲੋ ਹੈ ਉਹ ਜ਼ਿਆਦਾ ਹੋਇਆ। ਤੇ ਤੁਸੀਂ ਦੇਖੋ ਕਿ ਜਿੱਥੇ ਜਿੱਥੇ ਤੁਸੀਂ ਘੁੰਮ ਕੇ ਦੇਖੋਗੇ ਪਾਣੀ ਦਾ ਜਿਹੜਾ ਫਲੋ ਹੈ ਉਹ ਕਾਫੀ ਜ਼ਿਆਦਾ ਸੀਗਾ। ਹਾਲਾਂਕਿ ਹੁਣ ਰਾਹਤ ਦੀ ਗੱਲ ਜ਼ਰੂਰ ਹੈ ਕਿ ਪਾਣੀ ਦਾ ਫਲੋ ਥੋੜਾ ਜਿਹਾ ਘਟਿਆ ਹੈ, ਲੇਕਿਨ ਹੁਣ ਦੀ ਜੇ ਅਸੀਂ ਗੱਲ ਕਰ ਲਈਏ ਕਿ ਹਜੇ ਵੀ ਕਈ ਇਸ ਤਰ੍ਹਾਂ ਦੇ ਪਿੰਡ ਨੇ ਜੋ ਕਿ ਭਾਜੀ ਹਜੇ ਵੀ ਕਈ ਪਿੰਡ ਨੇ ਜਿਹੜੇ ਡੁੱਬੇ ਹੋਏ ਨੇ। ਕਿਹੜੇ ਕਿਹੜੇ ਪਿੰਡ?
ਹਾਂਜੀ, ਡੇਰੀ ਵਾਲ ਕਿਰਨ ਜੇ ਚਾਰ ਚੁਫੇਰੇ ਪਾਣੀ ਜੀ ਉਹਦੇ।
ਅੱਛਾ,
ਹਾਂਜੀ ਹਾਂਜੀ, ਡੇਰੀ ਵਾਲ ਕਿਰਨ ਤੇ ਬਹੁਤ ਪਾਣੀ ਹੈ ਚਾਰ।
ਹਜੇ ਵੀ ਪਾਣੀ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿਉਂਕਿ ਭਾਜੀ ਬਹੁਤ ਰਿਸਕ ਵੀ ਹੈਗਾ, ਕਿਉਂਕਿ ਕਿੱਥੇ ਨੀਵਾਂ ਆਏਗਾ ਕਿੱਥੇ
ਹਾਂਜੀ, ਆਹ ਤੇ ਸਾਰਾ ਦਸ ਦਸ ਫੁੱਟ ਜੇ ਇਸ ਸਾਈਡ ਨੂੰ ਪਾਣੀ, ਝੋਨਿਆਂ ਦਾ ਤਾਂ ਕੰਮ ਖਤਮ ਹੋ ਗਿਆ ਜੀ ਬਿਲਕੁਲ।
ਕਾਫੀ ਜ਼ਿਆਦਾ ਨੁਕਸਾਨ।
ਹਾਂਜੀ, ਬਾਕੀ ਇਹ ਅੱਗੇ ਨਾਲੋਂ ਕਾਫੀ ਰਾਹਤ ਮਿਲੀ ਆ, ਘਟਣ ਡਿਆ ਪਾਣੀ ਅੱਗੇ ਨਾਲੋਂ।
ਠੀਕ।